ਸਾਡਾ ਜ਼ਿਲ੍ਹਾ ਸੰਗਰੂਰ। ਵਾਕਈ ਕਹਿੰਦੇ ਸੰਗਰੂਰ ਦਾ ਨਾਮ ਜਿਵੇਂ ਕਹਿੰਦੇ ਹੁੰਦੇ ਆ ਕਿ ਉਹ ਵੀ ਸਰਕਾਰਾਂ ਪਲਟਣ ਦੇ ਵਿੱਚ ਯਕੀਨ ਰੱਖਦੇ ਆ। ਜ਼ਿਲ੍ਹੇ ਸੰਗਰੂਰ ਵਾਲੇ ਇਸ ਸਾਲ ਵੀ ਕਹਿੰਦੇ ਮੁਕਾਬਲਾ ਚੋਟੀ ਦਾ। ਇਸ ਵੇਲੇ ਬੱਲੇ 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 ਬੱਲੇ, ਵਾਹ ਇਸ ਵੇਲੇ ਧਾਵੀ ਦਾ।
ਕਿਆ ਬਾਤ ਹੈ,
ਲਓ ਸਾਹਮਣੇ ਕੁਲਜੀਤ ਘਰਾਚੋਂ ਵਾਲਾ ਆ ਗਿਆ।
ਹਾਂ, ਘਰਾਚੋਂ ਵਾਲੇ ਕੁਲਜੀਤ ਨੇ ਕਬੱਡੀ ਪਾ ਦਿੱਤੀ ਹੈ ਮੇਰੇ ਵੀਰੋ। ਕੁਲਜੀਤ ਦੀ ਰੇਡ ਤੇ ਹੁਣ ਵੇਖਦਾ ਚਾਰਾਂ ਦੇ ਵਿੱਚੋਂ ਇਹ ਰਾਜੀ ਆ ਭੁੱਲਣ ਦੀ ਧਰਤੀ ਦਾ ਮੇਰੇ ਮਿੱਤਰੋ।
ਕੁਲਜੀਤ ਦੀ ਪੈਂਦੀ ਹੋਈ ਕਬੱਡੀ ਹੈ। ਉਹ ਦੂਸਰੇ ਪਾਸੇ ਨੌਜਵਾਨ ਹੁਸ਼ਿਆਰਾ, ਇਹ ਆ ਬੋਪਰ ਵਾਲਾ, ਏ ਬੱਲੇ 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 ਬੱਲੇ, ਵਾਲਾ ਸਿੱਖ ਸਰਦਾਰ ਔਰ ਦੂਸਰੇ ਪਾਸੇ ਨੌਜਵਾਨ ਰੱਜੀ ਭੁੱਲਣ ਦੀ ਧਰਤੀ ਦਾ ਕਰਦਾ ਹੋਇਆ ਟਰਾਈ ਤੇ ਪੁਆਇੰਟ ਕੁਲਜੀਤ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ।
ਹਾਂ, ਬੱਲੇ ਕੋਈ ਨੇਤਰੂ ਬੜੇ ਮੇ ਖਾਣੀ ਘਰਾਚੋਂ ਦੇ ਕੁਲਜੀਤ ਨੇ ਇਸ ਸਮੇਂ ਅੰਕ ਦਾ ਵਾਧਾ ਕਰ ਦਿੱਤਾ ਹੈ।
ਇਹ ਕਹਿੰਦੇ ਭਾਰੀ ਕਬੱਡੀ ਇਸ ਸਾਲ ਇੰਗਲੈਂਡ ਦੇ ਵਿੱਚ ਵੀ ਹੋਈ ਹੈ, ਪਰ ਹਰ ਸਾਲ ਹੀ ਹੁੰਦੀ ਹੈ, ਪਰ ਕਈ ਵਾਰ ਤੈਨੂੰ ਪਤਾ ਕਿ
ਰੈਗੂਲੇਸ਼ਨ ਨੇ ਇਹਨਾਂ ਮੈਨੂੰ ਲਾਗੂ ਹੋਣਗੇ। ਆਓ ਸਾਹਮਣੇ ਕੁਲਜੀਤ ਤੇ ਪੱਧਰੀ ਵਾਲਾ ਰਾਜਾ, ਘਰਾਚੋਂ ਦੀ ਧਰਤੀ ਦਾ ਤਗੜਾ ਨੰਬਰ।
ਜੀਤ ਦੀ ਰੇਡ ਪੈ ਰਹੀ ਹੈ। ਇੱਕ ਪਾਸੇ ਹਰਜਿੰਦਰ ਹੋਣਾ ਦੀ ਟੀਮ ਹੈ, ਕੁਲੀ ਹੋਣਾ ਦੀ, ਤੋਚੀ ਦਾ, ਦੀਪੇ ਦਾ, ਨਛੱਤਰ ਦਾ ਔਰ ਰਿੱਕੀ ਜਾਹਲ ਦਾ ਧੰਨਵਾਦ ਹੈ। ਏਕਮ ਤੇ ਕੁਲਜੀਤਾ, ਕੁਲਜੀਤਾ ਤੇ
ਮੁਕਾਬਲਾ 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 ਮੁਕਾਬਲਾ
ਨਹੀਂ।
ਨੰਬਰ ਇਸ ਵੇਲੇ, ਨੰਬਰ ਇਸ ਵੇਲੇ ਅਖਤਰ ਜੀ ਤੇ ਸ਼ਿੰਦਾ ਜੀ, ਰੈੱਡ ਨੰਬਰ ਰੇਡਰ ਦਾ।
ਹੈਨ ਮੇਲਾ ਨੱਚਣ ਵਾਲੀ ਗੱਲ ਹੋ ਚੁੱਕੀ ਹੈ ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ ਉੱਤੇ ਦਾ ਸਰਦਾਰ ਸੁਰਿੰਦਰ ਸਿੰਘ ਜੀ ਮਾਨਕ ਹੋਣਾ ਦਾ, ਸ਼੍ਰੀ ਅਲਖ ਹੋਣਾ ਦਾ, ਬਲਵਿੰਦਰ ਦੁਲੇ ਜੀ ਹੋਣਾ ਦਾ ਵਿਸ਼ੇਸ਼ ਤੌਰ ਤੇ।
ਜੀਤ ਘਰਾਚੋਂ ਦੀ ਪਈ ਹੋਈ ਰੇਡ, ਆਓ ਸਾਹਮਣੇ ਵੇਖਦਾ ਹੈ ਵੀ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਜਾਂ 20 ਪਾਉਂਡ ਸ਼ਾਂਤੀ ਘਰਾਚੋਂ ਵਾਲੇ ਦੇ ਲਈ ਹੈ, 20 ਪਾਉਂਡ ਦੇ ਮਾਨ ਸਨਮਾਨ। ਸਾਹਮਣੇ ਕੁਲਜੀਤ ਤੇ ਰਾਜਾ, ਕੁਲਜੀਤ ਤੇ ਰਾਜਾ ਦੋਨੋਂ ਖਿਡਾਰੀਆਂ ਦੇ ਦਰਮਿਆਨ ਮੁਕਾਬਲਾ ਸਖਤ ਹੈ।
ਟੱਕਰ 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 ਟੱਕਰ।
ਜ਼ੋਰ ਲੱਗਿਆ ਹੋਇਆ ਘਰਾਚੋਂ ਵਾਲਾ, ਐਨ ਮੇਲਾ ਲੁੱਟਣ ਵਾਲੀ ਗੱਲ ਹੈ।